ਬੀਤੀ 3 ਜੁਲਾਈ ਨੂੰ ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਨੌਜਵਾਨਾਂ ਲਈ ਇੱਕ ਮੈਨੀਫੈਸਟੋ ਜਾਰੀ ਕੀਤਾ ਗਿਆ ਸੀ। ਮੈਨੀਫੈਸਟੋ ਜਾਰੀ ਹੋਣ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰ ਗਿਆ ਸੀ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੱਲੋਂ ਅੰਮ੍ਰਿਤਸਰ ਆ ਕੇ ਦਰਬਾਰ ਸਾਹਿਬ ਭੁੱਲ ਬਖਸ਼ਾਉਣ ਦੀ ਗੱਲ ਕਹੀ ਜਾ ਰਹੀ ਸੀ। ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਕਨਵੀਨਰ ਮੇਰੇ ਨਾਲ Sucha Singh Chotepu ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅਰਵਿੰਦ ਕੇਜਰੀਵਾਲ 18 ਨੂੰ ਅੰਮ੍ਰਿਤਸਰ ਆ ਰਹੇ ਨੇ, ਕੀ ਉਹਨਾਂ ਦਾ ਪ੍ਰੋਗਰਾਮ ਹੈ, ਕੀ ਉਹ ਮਾਫੀ ਮੰਗਣ ਆ ਰਹੇ ਨੇ, ਭੁੱਲ ਬਖਸ਼ਾਉਣ ਆ ਰਹੇ ਨੇ, ਕੀ ਕੀ ਕਰਨ ਲਈ ਆ ਰਹੇ?
ਉਹ ਗੁਰੂ ਦੇ ਦਰ ਤੇ ਸੀਸ ਝੁਕਾਉਣ ਆ ਰਹੇ ਨੇ। ਮਨੁੱਖ ਕੋ ਜਾਣੇ ਅਣਜਾਣੇ 'ਚ ਗਲਤੀ ਹੋ ਸਕਦੀ ਹੈ, ਮਨੁੱਖ ਗਲਤੀਆਂ ਦਾ ਪੁਤਲਾ। ਅਸੀਂ ਸਵੇਰ ਸ਼ਾਮ ਰੋਜ਼ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਜਾਣੇ ਅਣਜਾਣੇ 'ਚ ਸਾਡੇ ਕੋਲ ਕੋਈ ਗਲਤੀ ਹੋ ਗਈ, ਉਹਦੀ ਸਾਨੂੰ ਮਾਫੀ ਦਿਓ। ਇਸ ਕਰਕੇ ਅਸੀਂ ਸ਼ਰਧਾ ਭੇਟ ਕਰ ਰਹੇ ਹਾਂ ਸੰਗਤ ਨੂੰ ਤੇ ਗੁਰੂ ਘਰ ਨੂੰ।
ਇਸ ਵਿਵਾਦ ਤੋਂ ਬਾਅਦ ਅਕਾਲੀ ਦਲ ਵੱਲੋਂ ਲਗਾਤਾਰ ਇਹ ਕਿਹਾ ਗਿਆ ਕਿ ਜੋ ਵੀ ਮੈਨੀਫੈਸਟੋ ਦੇ ਵਿੱਚ ਤਸਵੀਰ ਜਾਂ ਫਿਰ ਹਰਮੰਦਰ ਸਾਹਿਬ ਦੀ ਤਸਵੀਰ ਦੇ ਨਾਲ ਝਾੜੂ ਦੀ ਜੋ ਫੋਟੋ ਛਾਪੀ ਗਈ, ਉਸ ਬਾਰੇ ਸਾਰੀ ਪਾਰਟੀ ਨੂੰ ਔਰ ਪਾਰਟੀ ਲੀਡਰਾਂ ਨੂੰ ਪਤਾ ਸੀ ਔਰ ਜਾਣਬੁੱਝ ਕੇ ਅਜਿਹਾ ਕੀਤਾ ਗਿਆ। ਔਰ ਜੇਕਰ ਅਸੀਂ ਮਾਫੀ ਮੰਗਣ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਫੀ ਵੀ ਸਿਆਸਤ ਤੋਂ ਪ੍ਰੇਰਿਤ ਹੈ ਔਰ ਇਹ ਇੱਕ ਸਿਆਸੀ ਡਰਾਮਾ ਹੈ।
ਨੇ ਕੀ ਚਾਹੁੰਦੇ ਹੋ? ਸਾਡੀ ਜਾਨ ਲੈਣੀ ਚਾਹੁੰਦੇ? ਕੀ ਚਾਹੁੰਦੇ ਕੀ ਹੈ? ਜੇ ਅਸੀਂ ਮਾਫੀ ਮੰਗਦੇ ਹਾਂ, ਉਹਨੂੰ ਵੀ ਇਸ ਤਰ੍ਹਾਂ ਕਹਿੰਦੇ ਆ। ਆਪ ਬਾਦਲ ਸਾਹਿਬ ਨੇ ਕਿੱਡੀ ਵੱਡੀ ਬਲੰਡਰ ਕੱਲ੍ਹ ਕਰਕੇ ਆਏ ਆ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਸਮਾਗਮ ਤੇ ਗਏ ਆ, ਉੱਥੇ ਉਹਨਾਂ ਨੇ ਮੋਦੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਤੁਲਨਾ ਕਰ ਦਿੱਤੀ ਹੈ। ਉਹਨਾਂ ਦਾ ਰਿਸ਼ਤੇਦਾਰ ਜਿਹੜਾ ਮਜੀਠੀਆ, ਉਹਨੇ ਸ਼ਬਦਾਂ ਦੇ ਅਰਥੀ ਬੋਲ ਤੇ ਜੇਤਲੀ ਦੀ ਝੋਲੀ ਚੁੱਕਣ ਵਾਸਤੇ। ਸੁਖਬੀਰ ਬਾਦਲ ਜੇ ਹੋਲੀ ਖੇਡ ਰਿਹਾ, ਅਕਾਲੀ ਦਲ ਦਾ ਪ੍ਰਧਾਨ ਹੈ, ਤੇ ਸਿਰ ਖਿਲਾਰ ਕੇ ਖੇਲ ਰਿਹਾ। ਇਸ ਕਰਕੇ ਉਹਨਾਂ ਕੋਲ ਇੰਨੀਆਂ ਜਿਹੜੀਆਂ ਵੱਡੀਆਂ ਬਲੰਡਰ ਹੋਈਆਂ ਨੇ, ਉਹ ਨਹੀਂ ਉਹਨਾਂ ਨੂੰ ਦਿਖਦੀਆਂ। ਉਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ, ਉਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਅੰਗ ਪਾੜੇ ਗਏ ਆ, ਉਹਨਾਂ ਦੇ ਰਾਜ ਦੇ ਵਿੱਚ ਬੇਗੁਨਾਹ ਜਿਹੜੇ ਪ੍ਰੋਟੈਸਟ ਕਰਨ ਵਾਲੇ ਧਾਰਮਿਕ ਲੋਕ ਸੀ, ਉਹਨਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ। ਉਹਨਾਂ ਦੇ ਰਾਜ ਵਿੱਚ ਇੱਕ ਦਲਿਤ ਬੱਚੇ ਦੇ ਜੀਉਂਦੇ ਦੇ ਹੱਥ ਪੈਰ ਵੱਢ ਦਿੱਤੇ ਗਏ ਆ। ਅੰਮ੍ਰਿਤਸਰ ਦੇ ਵਿੱਚ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਣ ਆਉਂਦਾ ਤੇ ਉਹਨੂੰ ਮਾਰ ਦਿੱਤਾ ਜਾਂਦਾ। ਦਲਿਤ ਬੱਚੇ ਸਾਡੇ ਜਿਹੜੇ ਮਾਛੀਵਾੜੇ ਦੇ ਵਿੱਚ, ਬਹੁਪੁਰ ਪਿੰਡ ਦੇ ਵਿੱਚ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਇਹਨਾਂ ਗੱਲਾਂ ਦੀ ਨਹੀਂ ਉਹਨਾਂ ਨੂੰ ਕੋਈ ਕਦੀ ਚੇਤਾ ਆਇਆ, ਨਿੱਕੀ ਨਿੱਕੀ ਗੱਲਾਂ ਦਾ ਉਹਨਾਂ ਨੂੰ ਧਿਆਨ ਆ ਜਾਂਦਾ। ਦਰਅਸਲ ਬਾਦਲ ਸਾਹਿਬ ਦੇ ਕੋਲ ਹੁਣ ਕੋਈ ਮੁੱਦਾ ਕੋਈ ਨਹੀਂ ਰਹਿ ਗਿਆ ਤੇ ਉਹਨਾਂ ਨੂੰ ਫਿਕਰ ਪਈ ਹੋਈ ਹੈ ਵੀ ਜੇ ਆਮ ਆਦਮੀ ਪਾਰਟੀ ਆ ਗਈ, ਅਸੀਂ ਤੇ ਲੜ ਰਹੇ ਹਾਂ ਪੰਜਾਬ ਬਚਾਉਣ ਵਾਸਤੇ।
ਜਿਸ ਤਰ੍ਹਾਂ ਤੁਸੀਂ ਮੁੱਦੇ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਖੁਦ ਹੀ ਅਕਾਲੀ ਦਲ ਨੂੰ ਇੱਕ ਅਜਿਹਾ ਮੁੱਦਾ ਦੇ ਦਿੱਤਾ ਜਿਹਦੇ ਤੇ ਹੁਣ ਉਹ ਸਿਆਸਤ ਕਰ?
ਉਹ ਲੜ ਰਹੇ ਆ। ਬੇਟਾ, ਮੁੱਦਾ ਕੋਈ ਨਹੀਂ ਦਿੱਤਾ। ਵੇਖੋ, ਨਾਨ ਸਿੱਖ ਸੀ, ਅਣਜਾਣੇ ਅਣਜਾਣੇ 'ਚ ਉਹਦੇ ਕੋਲ ਗਲਤੀ ਹੋ ਗਈ, ਉਸੇ ਵੇਲੇ ਉਹਨੇ ਦਿਲ ਤੋਂ ਮਾਫੀ ਮੰਗੀ ਹੈ। ਔਰ ਸਿੱਖੀ ਦੇ ਵਿੱਚ ਵੱਡੇ ਵੱਡੇ ਫੈਸਲੇ ਜਿਹੜੇ ਆ, ਉਹ ਮਾਫੀ ਤੋਂ ਬਾਅਦ ਸਮਾਪਤ ਹੋ ਜਾਂਦੇ ਆ। ਇਹ ਤਾਂ ਬਾਦਲ ਸਾਹਿਬ ਦੇ ਕੋਲ ਕੋਈ ਹੋਰ ਮੁੱਦਾ ਨਹੀਂ, ਸ਼੍ਰੋਮਣੀ ਕਮੇਟੀ ਉਹਦੇ ਕੋਲ ਆ, ਉਹ ਮਿਸਯੂਜ਼ ਕਰ ਰਿਹਾ ਸੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅੱਜ ਕਿਹਾ ਕਿ ਰਾਜਨੀਤਿਕ ਪਾਰਟੀ ਔਰ ਖਾਸ ਕਰਕੇ ਜੋ ਆਮ ਆਦਮੀ ਪਾਰਟੀ ਹੈ, ਉਹ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ ਔਰ ਉਹਨਾਂ ਨੇ ਚੇਤਾਵਨੀ ਦਿੱਤੀ ਕਿ
ਬਿਲਕੁਲ ਬਿਲਕੁਲ ਬਿਲਕੁਲ, ਅਕਾਲ ਤਖਤ ਦਾ ਜਥੇਦਾਰ ਸਭ ਦਾ ਸਾਂਝਾ ਵਾ, ਇੱਕ ਪਾਰਟੀ ਨੂੰ ਉਹਨਾਂ ਨੂੰ ਐਸੀ ਗੱਲ ਨਹੀਂ ਕਰਨੀ ਚਾਹੀਦੀ। ਉਹ ਜਿੰਨੀਆਂ ਮਰਜ਼ੀ ਸਾਨੂੰ ਤਾੜਨਾ ਦੇਣੀਆਂ ਚਾਹੀਦੀਆਂ, ਪਰ ਉਹ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ।
ਤੋ ਇਹ ਹਨ Sucha Singh Chotepu. ਇਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਇਸ ਮੁੱਦੇ ਤੇ ਰਾਜਨੀਤੀ ਕਰ ਰਿਹਾ ਹੈ, ਪਰ ਉਹਨਾਂ ਨੂੰ ਇਸ ਮੁੱਦੇ ਤੇ ਰਾਜਨੀਤੀ ਕਰਨ ਦੀ ਬਜਾਏ ਆਮ ਆਦਮੀ ਪਾਰਟੀ ਦੇ ਜੋ ਕਨਵੀਨਰ ਅਰਵਿੰਦ ਕੇਜਰੀਵਾਲ, ਉਹਨਾਂ ਵੱਲ ਜੋ ਮਾਫੀ ਮੰਗੀ ਗਈ ਹੈ ਉਹ ਸਮੁੱਚੀ ਕੌਮ ਤੋਂ ਮੰਗੀ ਗਈ ਔਰ ਅਕਾਲੀ ਦਲ ਨੂੰ ਵੀ ਉਸ ਮਾਫੀ ਨੂੰ ਕਬੂਲ ਕਰਨਾ ਚਾਹੀਦਾ।